ਜਾਂਦਾ, ਕਿਉਂਕਿ ਵੱਡੀ ਭੈਣ ਬੇਬੇ ਨਾਨਕੀ ਦੀ ਬੇਬੇ ਨਾਨਕੀ ਜੀ ਦਾ ਵਿਆਹ ਹੋ ਚੁੱਕਿਆ ਹੈ। ਰਾਏ ਬੁਲਾਰ ਵਰਗੇ ਰੱਬ ਦੀ ਇਬਾਦਤ ਵਾਲੇ ਪਿਆਰੇ ਨੇ ਬੇਬੇ ਨਾਨਕੀ ਜੀ ਦਾ ਵਿਆਹ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਭਾਈ ਜੈ ਰਾਮ ਜੀ ਦੇ ਨਾਲ ਕਰਵਾਇਆ। ਤੇ ਬੇਬੇ ਨਾਨਕੀ ਵਿਆਹ ਤੋਂ ਉਪਰੰਤ ਕਾਫੀ ਲੰਬੇਰਾ ਵਕਤ ਦੁਬਾਰਾ ਫਿਰ ਇਸੇ ਰਾਏ ਭੋਏ ਦੀ ਤਲਵੰਡੀ ਤੇ ਆਏ ਹੋਏ ਆ। ਰਾਏ ਭੋਏ ਦੀ ਤਲਵੰਡੀ ਦੇ ਉੱਤੇ ਜਿਸ ਦਿਨ ਆਏ ਆ, ਮਹਿਤਾ ਕਾਲੂ ਬੇਬੇ ਨਾਨਕੀ ਨਾਲ ਵੀ ਗੱਲ ਕਰਕੇ ਕਹਿੰਦਾ ਕਹਿੰਦਾ ਨਾਨਕੀ, ਤੂੰ ਆਪਣੇ ਵੀਰ ਨੂੰ ਬਹੁਤ ਪਿਆਰ ਕਰਦੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ। ਮੈਨੂੰ ਇੰਨਾ ਪਤਾ ਹੈ ਕਿ ਰਾਏ ਬੁਲਾਰ ਵੀ ਬਹੁਤ ਪਿਆਰ ਕਰਦਾ ਨਾਨਕ ਨੂੰ, ਤੇ ਮੈਂ ਚਾਹੁੰਦਾ ਕਿ ਮੇਰਾ ਮਨ ਵੀ ਬਹੁਤਾ ਨਹੀਂ ਕਰਦਾ ਹੁੰਦਾ ਕਿ ਮੈਂ ਨਾਨਕ ਨੂੰ ਝਿੜਕਾਂ, ਪਰ ਮੈਂ ਇੱਕ ਬਾਪ ਆ, ਮੇਰਾ ਮਨ ਵੀ ਕਹਿੰਦਾ ਮੈਂ ਸਮਾਜ ਦੀਆਂ ਅੱਖਾਂ ਦੇ ਅੰਦਰ ਨਾਨਕ ਨੂੰ ਉਹ ਕਰਦਿਆਂ ਦੇਖਾਂ ਜਿਹੜਾ ਸਮਾਜ ਵਿੱਚ ਪ੍ਰਵਾਨ ਹੋ ਸਕੇ। ਜਿੱਦਾਂ ਦਾ ਇੱਕ ਚੰਗਾ ਅਫਸਰ ਮੈਂ ਆ, ਮੇਰਾ ਮਨ ਵੀ ਕਰਦਾ। ਤੇ ਹਿਸਟਰੀ ਦੇ ਪੰਨੇ ਕਹਿੰਦੇ ਆ, ਬਾਬਾ ਮਹਿਤਾ ਕਾਲੂ ਜੀ ਉਸ ਵੇਲੇ ਆਪਾਂ ਇੱਕੋ ਘਟਨਾ ਪੜ੍ਹਦੇ ਕਿ ਵੀਹ ਰੁਪਏ ਵਾਲੀ ਸੱਚੇ ਸੌਦੇ ਦੀ ਘਟਨਾ। ਹਾਲਾਂਕਿ ਰੁਪਏ ਸ਼ਬਦ ਅੱਜ ਆਪਾਂ ਵਰਤਦੇ ਹਾਂ, ਉਸ ਵੇਲੇ ਬਹਿਲੋਲੀ ਸਿੱਕੇ ਵਰਤੇ ਜਾਂਦੇ ਆ। ਬਹਿਲੋਲੀ ਸਿੱਕਿਆਂ ਨੂੰ ਉਹਨਾਂ ਭਾਸ਼ਾ ਦੇ ਅੰਦਰ ਰਜਤਪਣ ਸ਼ਬਦ ਵਰਤਿਆ ਜਾਂਦਾ ਹੈ। ਅੱਜ ਪੈਸੇ ਰੁਪਏ ਸ਼ਬਦ ਆਪਾਂ ਵਰਤਦੇ ਹਾਂ, ਹੌਲੀ ਹੌਲੀ ਜ਼ਮਾਨਾ ਚੇਂਜ ਹੁੰਦਾ ਜਾਂਦਾ ਹੈ, ਜਿਵੇਂ ਜਿਵੇਂ ਮਨੁੱਖ ਪੜ੍ਹਦਾ ਜਾਂਦਾ ਹੈ, ਜਿਵੇਂ ਜਿਵੇਂ ਬੌਧਿਕ ਵਿਕਾਸ ਵੱਧਦਾ ਜਾਂਦਾ ਹੈ। ਕਦੀ ਅਸੀਂ ਰੁਪਏ ਸ਼ਬਦ ਵਰਤਦੇ ਹਾਂ, ਅੱਜ ਅਸੀਂ ਮਨੀ ਵਰਤਣ ਲੱਗ ਗਏ। ਜਿੱਦਾਂ ਦਾ ਮਨੁੱਖ ਦਾ ਚਿੰਤਨ ਵੱਧਦਾ ਜਾਂਦਾ ਹੈ, ਉਹਨਾਂ ਵੇਲਿਆਂ ਦੇ ਅੰਦਰ ਵੀਹ ਰੁਪਏ ਆਪਾਂ ਸ਼ਬਦ ਰੱਖੀ, ਵੀਹ ਰੁਪਏ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਦਿੱਤੇ ਆ। ਸੱਚੇ ਪਾਤਸ਼ਾਹ ਮਹਾਰਾਜ ਤਲਵੰਡੀ ਦੀ ਧਰਤੀ ਤੋਂ ਚੱਲ ਕੇ ਚੂੜੇ ਕਾਨੇ ਦੀ ਧਰਤੀ ਤੇ ਪਹੁੰਚਦੇ ਆ। ਚੂੜੇ ਕਾਨੇ, ਜਦੋਂ ਚੂੜੇ ਕਾਨੇ ਦੀ ਧਰਤੀ ਤੇ ਕੱਲ ਵੀ ਆਪਾਂ ਵਿਚਾਰ ਕਰਦੇ ਪਏ ਸੀ, ਉਹਨਾਂ ਲੋਕਾਂ ਨੂੰ ਗੁਰੂ ਨਾਨਕ ਸਾਹਿਬ ਨੇ ਦੇਖਿਆ, ਕੋਈ ਪੁੱਠੇ ਲਟਕਦੇ ਪਏ ਆ, ਕੋਈ ਸੁਆਹ ਆਦਿਕ ਮਲ ਕੇ ਬੈਠੇ ਆ। ਗੁਰੂ ਨਾਨਕ ਸਾਹਿਬ ਕੱਲੇ ਕੱਲੇ ਨੂੰ ਮਿਲਦੇ, ਕੋਈ ਰੱਬ ਦੀ ਬਾਤ ਇਹ ਦੱਸਦਾ ਕਿ ਮੈਂ ਰੱਬ ਨੂੰ ਮਿਲਣ ਵਾਸਤੇ ਆਇਆ, ਪਰ ਸਾਹਿਬ ਕਹਿੰਦੇ ਭਲਿਆ ਇਹ ਤੇ ਰੱਬ ਨੂੰ ਮਿਲਣ ਦਾ ਰਾਹ ਕੋਈ ਨਹੀਂ ਨਾ ਹੈ। ਪੁੱਠਿਆਂ ਲਟਕਣਾ, ਸਰੀਰ ਨੂੰ ਦੁੱਖ ਦੇਣਾ, ਭੋਜਨ ਤਿਆਗਣਾ, ਇਹ ਕੋਈ ਏਦਾਂ ਦਾ ਨਿਯਮ ਨਹੀਂ। ਇਹ ਕੀਤੇ ਕਦੀ ਰੱਬ ਮਿਲ ਜਾਏ, ਇਹ ਅੱਜ ਤੱਕ ਕਦੀ ਨਹੀਂ ਹੁੰਦਾ।
ਜੇ ਕੋਈ ਕਹੇ ਕਿ ਸੁਆਹ ਲਾਇਆ ਰੱਬ ਮਿਲ ਜੇਗਾ, ਕਿੰਨੇ ਧਰਤੀ ਦੇ ਉੱਤੇ ਏਦਾਂ ਦੇ ਜੀਵ ਹੈ ਜਿਨ੍ਹਾਂ ਨੂੰ ਇਸ਼ਨਾਨ ਕਰਵਾ ਦਿਓ, ਬਾਅਦ ਵਿੱਚ ਉਹਨਾਂ ਮਿੱਟੀ ਵਿੱਚ ਸੁਆਹ ਵਿੱਚ ਹੀ ਲੇਟਣਾ। ਗਧੇ ਆਦਿਕ, ਹਾਥੀ ਆਦਿ ਕਦੀ ਏਦਾਂ ਕਰਨ ਨਾਲ ਰੱਬ ਨਹੀਂ ਮਿਲਦਾ। ਕੋਈ ਕਹੇ ਕਿ ਮੈਂ ਰੋਟੀ ਛੱਡ ਦਿਆਂਗਾ ਰੱਬ ਮਿਲ ਜਾਏਗਾ। ਕਿੰਨੇ ਲੋਕ ਇਸ ਧਰਤੀ ਤੇ ਏਦਾਂ ਦੇ ਨੇ ਜਿਹੜੇ ਦੋ ਵਕਤ ਦੀ ਰੋਟੀ ਤੋਂ ਵੀ ਮੁਹਤਾਜ ਹੋ ਕੇ ਬੈਠੇ ਹੈ। ਹਾਂ ਠੀਕ ਹੈ, ਇੱਕ ਨਿਯਮ ਕੋਈ ਡਾਕਟਰ ਚੰਗੇ ਦੀ ਸਲਾਹ ਨਾਲ ਕੋਈ ਆਪਣੇ ਸਰੀਰ ਨੂੰ ਚੰਗਿਆ ਰੱਖਣ ਵਾਸਤੇ ਹਫ਼ਤੇ 'ਚ ਇੱਕ ਅੱਧਾ ਦਿਨ ਰੋਟੀ ਦਾ ਤਿਆਗ ਕਰਕੇ ਹਲਕਾ ਪ੍ਰਸ਼ਾਦਾ, ਕੋਈ ਫਰੂਟ ਵਗੈਰਾ ਲੈ ਕੇ ਆਪਣੇ ਅੰਦਰ ਆਤਸ਼ਕਰਨ ਨੂੰ ਜਾਂ ਆਪਣੇ ਆਤਮ ਕਿਰਿਆ ਨੂੰ ਜਾਂ ਪਾਚਨ ਕਿਰਿਆ ਨੂੰ ਠੀਕ ਕੀਤਾ ਜਾ ਸਕਦਾ, ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਰੋਟੀ ਛੱਡਣ ਨਾਲ, ਪੁੱਠਿਆਂ ਲਟਕਣ ਨਾਲ, ਪਰਿਵਾਰ ਤੋਂ ਨੱਸ ਕੇ ਜਾਣ ਨਾਲ ਰੱਬ ਨੂੰ ਮਿਲਣ ਦੇ ਰਾਹ ਥੋੜ੍ਹਾ। ਬਾਬੇ ਨੇ ਤੇ ਇੱਕੋ ਗੱਲ ਹੀ ਕਹੀ ਸੀ, ਤੂੰ ਆਪਣੇ ਘਰ ਵਿੱਚ ਰਹਿ, ਆਪਣੇ ਪਰਿਵਾਰ ਵਿੱਚ ਰਹਿ, ਆਪਣੇ ਧੀਆਂ ਪੁੱਤਰਾਂ ਦੀਆਂ ਜ਼ਿੰਮੇਵਾਰੀਆਂ 'ਚ ਰਹਿ ਕੇ, ਸੋਹਣੀਆਂ ਥਾਵਾਂ ਦੇ ਉੱਤੇ ਰਹਿ ਕੇ ਤੂੰ ਰੱਬ ਦੇ ਗੁਣਾਂ ਨੂੰ ਯਾਦ ਕਰਿਆ ਕਰ। ਏਦਾਂ ਦਾ ਧਰਮ ਨਹੀਂ ਸੀ ਗੁਰੂ ਨਾਨਕ ਸਾਹਿਬ ਨੇ ਬਣਾਇਆ ਕਿ ਸ਼ਾਇਦ ਪਰਿਵਾਰ ਛੱਡ ਕੇ ਰੱਬ ਮਿਲੇਗਾ। ਗੁਰੂ ਨਾਨਕ ਸਾਹਿਬ ਨੇ ਇੱਕੋ ਗੱਲ ਕਹੀ ਸੀ। ਅੱਜ ਵੀ ਜਿਨ੍ਹਾਂ ਮਹਾਂਪੁਰਖਾਂ ਦੀ ਬਾਣੀ ਆਪਾਂ ਗੁਰੂ ਗ੍ਰੰਥ ਸਾਹਿਬ 'ਚ ਪੜ੍ਹਦੇ ਹਾਂ, ਪੈਂਤੀ ਮਹਾਂਪੁਰਖ, ਪੈਂਤੀਆਂ ਮਹਾਂਪੁਰਖਾਂ ਦਾ ਕਦੀ ਜੀਵਨ ਪੜ੍ਹ ਕੇ ਦੇਖੋ, ਪੈਂਤੀ ਦੇ ਪੈਂਤੀ ਮਹਾਂਪੁਰਖ ਆਪਣੇ ਧਰਮ ਦੀ ਕਿਰਤ ਕਰਨ ਵਾਲੇ ਆ, ਆਪਣੇ ਪਰਿਵਾਰ ਵਿੱਚ ਰਹਿਣ ਵਾਲੇ ਆ। ਭਗਤ ਰਵਿਦਾਸ ਜੀ ਜਿੱਥੇ ਜੁੱਤੀਆਂ ਗੰਢਦੇ ਪਏ ਆ, ਉੱਥੇ ਪਰਿਵਾਰ ਵਿੱਚ ਵੀ ਆ। ਜਿੱਥੇ ਭਗਤ ਨਾਮਦੇਵ ਜੀ ਕੱਪੜੇ ਰੰਗਣ ਆਦਿਕ ਦਾ ਕੰਮ ਕਰਦੇ ਪਏ ਆ, ਉੱਥੇ ਰੱਬ ਦੀ ਇਬਾਦਤ ਵਿੱਚ ਵੀ ਆ। ਜਿੱਥੇ ਭਗਤ ਸੈਣ ਜੀ, ਉਹਨਾਂ ਦੇ ਜੀਵਨ ਪੜ੍ਹ ਕੇ ਦੇਖੋ, ਜਿੱਥੇ ਸਮਾਜਿਕ ਤੌਰ ਦੇ ਉੱਤੇ ਕੰਮ ਕਰਦੇ ਪਏ ਆ, ਮਿਹਨਤ ਕਰਦੇ ਪਏ ਆ, ਉੱਥੇ ਪਰਿਵਾਰ ਵਿੱਚ ਵੀ ਰਹਿ ਰਹੇ ਆ। ਕਿੰਨੇ ਪਿਆਰ ਵਾਲੇ ਗੁਣ ਹੈ। ਤੇ ਬਾਬਾ ਜੀ ਬਾਣੀ 'ਚ ਇਹ ਗੱਲ ਵਾਰ-ਵਾਰ ਕਹਿੰਦੇ ਪਏ ਆ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ, ਪੰਚ ਜਨਾ ਸਿਉ ਸੰਗ ਨ ਛੁਟਿਓ, ਅਦਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੇ, ਦੀਜੈ ਬੁੱਧ ਵਿਵੇਕਾ। ਮਾਲਕ ਜੀ ਮੈਨੂੰ ਵਿਵੇਕਤਾ ਦੀ ਦਾਤ। ਸਿੱਖ ਤੇ ਰੋਜ਼ ਜਦੋਂ ਅੰਮ੍ਰਿਤ ਵੇਲੇ ਜਾਂਦਾ ਗੁਰਦੁਆਰਾ ਸਾਹਿਬ, ਕਿੰਨੀਆਂ ਥਾਵਾਂ ਤੇ ਆਪਾਂ ਅਰਦਾਸ ਵਿੱਚ ਖਲੋਨੇ ਕਿ ਮਾਲਕ ਜੀ ਮੈਨੂੰ ਵਿਵੇਕ ਬਖਸ਼ਿਸ਼ ਕਰੀ, ਮੈਨੂੰ ਬੁੱਧੀ ਬਖਸ਼ਿਸ਼ ਕਰੀ। ਮਾਲਕ ਜੀ ਮੇਰੇ ਨਾਲ ਕਿੰਨੇ ਰਿਸ਼ਤੇ ਜੁੜੇ ਆ, ਕਿੰਨੇ ਰਿਸ਼ਤੇ ਮਨੁੱਖ ਨਾਲ ਜੁੜ ਜਾਂਦੇ ਆ। ਜਿਸ ਦਿਨ ਜਨਮ ਹੁੰਦਾ ਹੈ, ਮਾਂ ਦੀ ਅੱਖਾਂ ਦੇ ਵਿੱਚ ਉਹਨਾਂ ਦਾ ਬੱਚਾ, ਬਾਪ ਦੀਆਂ ਅੱਖਾਂ 'ਚ ਉਹਨਾਂ ਦਾ ਬੇਟਾ, ਹੌਲੀ ਹੌਲੀ ਇੱਕ ਭੈਣ ਦਾ ਭਰਾ, ਹੌਲੀ ਹੌਲੀ ਕੁਦਰਤ ਨੇ ਕਿੰਨੇ ਰਿਸ਼ਤੇ ਉਹਦੇ ਨਾਲ ਜੁੜਦੇ ਆ। ਕਦੀ ਬਾਪ ਦਾ ਰਿਸ਼ਤਾ, ਕਦੀ ਪਤੀ ਦਾ ਰਿਸ਼ਤਾ, ਕਦੀ ਦਾਦੇ ਬਾਬਿਆਂ ਵਾਲਾ ਰਿਸ਼ਤਾ ਵੀ ਜੁੜਦਾ। ਪਾਤਸ਼ਾਹ ਨੇ ਕਿਹਾ ਏਦਾਂ ਦੇ ਗੁਣ ਕਰਕੇ ਤੂੰ ਧਰਮੀ ਬਣਨਾ।
ਸਾਹਿਬ ਗੁਰੂ ਨਾਨਕ ਸਾਹਿਬ ਇਹਨਾਂ ਲੋਕਾਂ ਨਾਲ ਜਦੋਂ ਵਿਚਾਰ ਕਰੀ, ਸਾਹਿਬ ਨੇ ਇਹਨਾਂ ਨਾਲ ਜਦੋਂ ਵਿਚਾਰ ਕਰੀ, ਇਹਨਾਂ ਨੇ ਆਪਣੇ ਵਿਚਾਰ ਦੱਸੇ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਦੋਂ ਪਿਆਰ ਨਾਲ ਸਮਝਾਇਆ, ਸਾਰੇ ਹੀ ਬਾਬੇ ਦੇ ਅੱਗੇ ਬੈਠ ਤੁਰੇ, ਪਾਤਸ਼ਾਹ ਅਸੀਂ ਤੇ ਰੋਟੀ ਛੱਡੀ ਬੈਠੇ ਹਾਂ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਤੁਹਾਨੂੰ ਮਾਂ-ਬਾਪ ਦੇ ਹੋਂਕੇ ਨਜ਼ਰ ਕੋਈ ਨਹੀਂ ਆਏ? ਸਾਹਿਬ ਗੁਰੂ ਨਾਨਕ ਸਾਹਿਬ ਇਹਨਾਂ ਨੂੰ ਭੋਜਨ ਛਕਾਇਆ, ਲੋੜਵੰਦਾਂ ਨੂੰ ਰਾਸ਼ਨ ਆਦਿਕ ਦੇ ਕੇ ਇਹਨਾਂ ਨੂੰ ਵਾਪਸ ਭੇਜਿਆ। ਹਿਸਟਰੀ ਦੇ ਪੰਨੇ ਕਹਿੰਦੇ ਆ, ਗੁਰੂ ਨਾਨਕ ਪਾਤਸ਼ਾਹ ਦੇ ਨਾਲ ਇੱਕ ਉਹਨਾਂ ਦਾ ਪ੍ਰੀਤਵਾਨ ਸੱਜਣ ਇਹ ਵੀ ਨਾਲ ਹੋ ਤੁਰਿਆ ਸੀ। ਇਤਿਹਾਸ ਦੇ ਪੰਨੇ ਕਹਿੰਦੇ ਆ, ਪਿਤਾ ਮਹਿਤਾ ਕਾਲੂ ਨੇ ਤੱਕਿਆ ਕਿ ਨਾਨਕ ਜੀ ਆਉਂਦੇ ਪਏ ਆ। ਨਾਨਕ ਪਾਤਸ਼ਾਹ ਥੋੜਾ ਜਿਹਾ ਪਿਤਾ ਦੇ ਨੇਤਰਾਂ ਤੋਂ ਪਾਸੇ ਹੋਏ ਆ। ਸਨੇਹੀ ਸੱਜਣ ਨੂੰ ਪੁੱਛਿਆ ਕਿ ਸੱਚਾ ਸੌਦਾ, ਸੱਚਾ ਵਿੱਚ ਖਰਾ ਸੌਦਾ ਕਰਕੇ ਆਏ ਜਿਹਦੇ ਚੋਂ ਕੋਈ ਵਾਧਾ ਹੋਏ? ਇਤਿਹਾਸ ਦੇ ਪੰਨੇ ਕਹਿੰਦੇ ਆ, ਉਹਨੇ ਕਿਹਾ ਕਿ ਤੁਹਾਡੇ ਨਾਨਕ ਨੇ ਉਹ ਸੌਦਾ ਕੀਤਾ ਹੈ ਜਿਹੜਾ ਸੌਦਾ ਅੱਜ ਤੱਕ ਦੁਨੀਆ 'ਚ ਨਹੀਂ ਹੋਇਆ। ਹਿਸਟਰੀ ਦੇ ਪੰਨੇ ਕਹਿੰਦੇ ਆ, ਮਹਿਤਾ ਕਾਲੂ ਨੂੰ ਲੱਗਿਆ ਕਿ ਅੱਜ ਕੁਝ ਚੰਗਾ ਵਾਪਰਿਆ ਹੋਵੇਗਾ। ਤੇ ਇਤਿਹਾਸ ਦੇ ਪੰਨੇ ਕਹਿੰਦੇ, ਜਦੋਂ ਨਾਨਕ ਜੀ ਨੂੰ ਪਾਸੇ ਦੇਖਿਆ, ਪਿਤਾ ਮਹਿਤਾ ਕਾਲੂ ਪੁੱਛਦੇ ਆ ਕਿ ਨਾਨਕ ਕੀ ਇੱਥੇ ਟਿਕਿਆ? ਤੇ ਇਤਿਹਾਸ ਦੇ ਪੰਨੇ ਕਹਿੰਦੇ, ਵੱਡੀ ਭੈਣ ਬੇਬੇ ਨਾਨਕੀ ਜਿਹੜੀ ਹਮੇਸ਼ਾ ਨਾਨਕ ਜੀ ਨੂੰ ਇੰਨਾ ਪਿਆਰ ਕਰਦੀ, ਇੰਨੀ ਮੁਹੱਬਤ ਦਿੰਦੀ ਹੈ, ਅੱਗੇ ਆ ਕੇ ਕਹਿੰਦੀ, ਅੱਬਾ ਨਾਨਕ ਨੇ ਸੱਚਮੁੱਚ ਖਰਾ ਸੌਦਾ ਕੀਤਾ। ਬਾਪ ਪੁੱਛਦਾ ਕੀ ਕੀਤਾ, ਕੀ ਕੀਤਾ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਪਏ, ਅੱਬਾ ਬਾਪ ਜੀ ਤੇਰੇ ਦਿੱਤੇ ਰੁਪਇਆਂ ਦੇ ਨਾਲ ਮੈਂ ਉਹਨਾਂ ਨੂੰ ਮਦਦ ਕਰਕੇ ਆਇਆ ਜਿਹੜੇ ਆਪਣੇ ਘਰਾਂ ਦੇ ਵਿੱਚ ਦੋ ਵਕਤ ਦੀ ਰੋਟੀ ਵੀ ਨਹੀਂ ਸੀ ਬਣਾ ਸਕੇ, ਜਿਨ੍ਹਾਂ ਦੇ ਘਰ ਅੰਦਰ ਪਤਾ ਨਹੀਂ ਜਦੋਂ ਦਾ ਪਰਿਵਾਰ ਦੇ ਮੁਖੀ ਧਰਮੀ ਬਣਨ ਦੇ ਚੱਕਰ ਵਿੱਚ ਤੁਰੇ ਸੀ, ਜਿਨ੍ਹਾਂ ਦੇ ਘਰ ਵਿੱਚ ਚੁੱਲ੍ਹੇ ਬੁਝ ਚੁੱਕੇ ਸਨ। ਜਦੋਂ ਏਦਾਂ ਦੀ ਵਿਚਾਰ ਕਹੀ, ਮੈਂ ਖਰਾ ਸੌਦਾ ਉਹਨਾਂ ਨੂੰ ਕਰ ਆਇਆ। ਤੇ ਇਤਿਹਾਸ ਦੇ ਪੰਨੇ ਕਹਿੰਦੇ ਆ, ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਨੂੰ ਗੁੱਸੇ ਦੇ ਨਾਲ ਇੰਨਾ ਕੁ ਡਾਂਟਿਆ। ਕਈ ਵਾਰੀ ਮਨੁੱਖੀ ਮਨ ਦਾ ਜਜ਼ਬਾ, ਮਨੁੱਖੀ ਮਨ ਦਾ ਗੁੱਸਾ ਇੰਨਾ ਕੁ ਹੋ ਤੁਰਿਆ, ਬਾਪ ਦੇ ਹੱਥੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਏਦਾਂ ਦੇ ਹੱਥ ਵੀ ਛੋਹੇ ਗਏ ਜਿਹੜੇ ਹੱਥ ਮਾਂ ਬੇਬੇ ਨਾਨਕੀ ਨੂੰ ਕਦੀ ਪ੍ਰਵਾਨ ਨਹੀਂ ਸੀ ਹੋ ਰਹੇ। ਜਿਹੜੇ ਹੱਥ ਗਲਵੱਕੜੀ ਦੀ ਥਾਂ ਤੁਰਨੇ ਸੀ, ਉਹ ਹੱਥ ਅੱਜ ਪੁੱਤ ਦੇ ਮੁਖ ਦੇ ਉੱਤੇ ਕਿਸੇ ਚਪੇੜ ਰੂਪ ਅੰਦਰ ਟਿਕ ਗਏ। ਇਤਿਹਾਸ ਦੇ ਪੰਨੇ ਕਹਿੰਦੇ ਆ, ਬੇਬੇ ਨਾਨਕੀ ਨੂੰ ਇਸ ਗੱਲ ਦਾ ਬੜਾ ਗਿਲਾ ਹੋਇਆ। ਬੇਬੇ ਨਾਨਕੀ ਨੇ ਸ਼ਬਦ ਵਰਤੇ, ਪਿਤਾ ਜੀ ਨਾਨਕ ਨੇ ਐਡਾ ਵੀ ਕੀ ਗੁਨਾਹ ਕੀਤਾ ਹੈ, ਐਡਾ ਵੀ ਕੀ ਗੁਨਾਹ ਕੀਤਾ ਹੈ।
ਆਖਰਕਾਰ ਮਹਿਤਾ ਕਾਲੂ ਨੇ ਸ਼ਬਦ ਕਿਹਾ, ਨਾਨਕੀ ਮੈਂ ਨਾਨਕ ਨੂੰ ਇੰਨਾ ਪਿਆਰ ਕਰਦਾ, ਪਰ ਮੇਰੇ ਜਜ਼ਬਾਤ ਹੈ, ਮੈਂ ਦੁਨੀਆ ਦੀ ਨਜ਼ਰ ਤੋਂ ਏਦਾਂ ਦਾ ਦੇਖਣਾ ਚਾਹੁੰਦਾ ਜਿੱਦਾਂ ਦੀ ਛਵੀ ਨਾਲ ਲੋਕ ਮੈਨੂੰ ਤੱਕਦੇ ਪਏ ਆ। ਆਖਰਕਾਰ ਨਾਨਕ ਨੂੰ ਝਿੜਕਾਂ ਦਾ ਜਦੋਂ ਰਾਏ ਬੁਲਾਰ ਨੂੰ ਪਤਾ ਚੱਲਿਆ, ਨਾਲ ਵਾਲੇ ਪ੍ਰੀਤ ਵਾਲੇ ਸੱਜਣ ਨੇ ਕਿਹਾ ਅੱਜ ਨਾਨਕ ਨੂੰ ਝਿੜਕਾਂ ਮਿਲੀਆਂ। ਰਾਏ ਬੁਲਾਰ ਨੂੰ ਮਹਿਤਾ ਕਾਲੂ ਨੂੰ ਸੁਨੇਹਾ ਭੇਜਦਾ ਹੈ ਕਿ ਕਾਲੂ ਜੀ ਮੈਨੂੰ ਮਿਲ ਕੇ ਜ਼ਰੂਰ ਜਾਇਓ। ਅੱਜ ਜਦੋਂ ਮਹਿਤਾ ਕਾਲੂ ਰਾਏ ਬੁਲਾਰ ਜੀ ਦੇ ਘਰ ਗਏ, ਰਾਏ ਬੁਲਾਰ ਉੱਠ ਕੇ ਖਲੋ ਕੇ ਕਹਿੰਦਾ, ਮਹਿਤਾ ਕਾਲੂ ਯਾਦ ਰੱਖੀ, ਜੇ ਤਾਂ ਮੈਂ ਤੈਨੂੰ ਮੁਲਾਜ਼ਮ ਦੀ ਅੱਖ ਨਾਲ ਦੇਖਾਂ ਤੂੰ ਕੇਵਲ ਇੱਕ ਪਟਵਾਰੀ ਹੈ, ਜਦੋਂ ਮੈਂ ਤੈਨੂੰ ਮੁਹੱਬਤ ਦੀ ਨਿਗਾਹ ਨਾਲ ਤੱਕਦਾ ਮੈਨੂੰ ਇਹ ਲੱਗਦਾ ਕਿ ਤੂੰ ਕਿੰਨਾ ਖੁਸ਼ ਨਸੀਬ ਹੈ, ਤੇਰੇ ਘਰ ਅੰਦਰ ਉਹ ਆਇਆ ਜਿਹਦੇ ਨਾਲ ਮੇਰੀ ਤਲਵੰਡੀ ਵਿੱਚ ਰੌਣਕਾਂ ਲੱਗ ਗਈਆਂ। ਅੱਜ ਮਹਿਤਾ ਕਾਲੂ ਦੇ ਸਾਹਮਣੇ ਰਾਏ ਬੁਲਾਰ ਨੇ ਸ਼ਬਦ ਵਰਤੇ, ਕਹਿਣ ਲੱਗਿਆ ਤੂੰ ਨਾਨਕ ਨੂੰ ਝਿੜਕਾਂ ਦਿੱਤੀਆਂ। ਰਾਏ ਬੁਲਾਰ ਦੀ ਧਰਮ ਸੁਪਤਨੀ ਬੀਬੀ ਉਮੇਦਾ, ਜਿਹਦਾ ਜ਼ਿਕਰ ਡਾਕਟਰ ਸੁਖਦਿਆਲ ਸਿੰਘ ਹੋਰਾਂ ਕੀਤਾ, ਹਿਸਟਰੀ ਦੇ ਪੰਨੇ ਕਹਿੰਦੇ ਆ ਰਾਏ ਬੁਲਾਰ ਇੱਕ ਪਾਸੇ ਵਿਰਾਗ ਵਿੱਚ ਵੀ ਹੈ ਤੇ ਕਦੀ ਕਦੀ ਜਜ਼ਬਾਤ ਉੱਪਰ ਵੀ ਹੋ ਤੁਰਦੇ ਆ ਰਾਏ ਬੁਲਾਰ ਦੇ। ਰਾਏ ਬੁਲਾਰ ਆਪਣੀ ਪਤਨੀ ਬੀਬੀ ਉਮੇਦਾ ਨੂੰ ਕਹਿੰਦਾ ਕਿ ਘਰ ਵਿੱਚੋਂ ਕੁਝ ਮਾਇਆ ਲੈ ਕੇ ਆਇਓ, ਨਾਨਕ ਦੇ ਅੱਬਾ ਨੂੰ ਮੈਂ ਇਹ ਮਾਇਆ ਭੇਟ ਕਰਨੀ ਹੈ। ਰਾਏ ਬੁਲਾਰ ਕਹਿਣ ਲੱਗਾ, ਮਹਿਤਾ ਕਾਲੂ ਚੰਦ ਰੁਪਇਆਂ ਦੇ ਬਦਲੇ ਤੂੰ ਨਾਨਕ ਦੇ ਚਪੇੜਾਂ ਲਾ ਦਿੱਤੀਆਂ, ਚੰਦ ਰੁਪਇਆਂ ਦੇ ਬਦਲੇ ਤੂੰ ਨਾਨਕ ਨੂੰ ਝਿੜਕਾਂ ਮਾਰ ਦਿੱਤੀਆਂ, ਆ ਲੈ ਮੇਰੇ ਕੋਲੋਂ ਇੰਨੇ ਕੁਝ ਲੈ ਜਾ, ਜੇ ਤੇਰਾ ਕਿਤੇ ਹੋਰ ਵੀ ਨੁਕਸਾਨ ਹੋ ਤੁਰਿਆ ਹੋਇਆ ਨਾ ਤੂੰ ਮੇਰੇ ਕੋਲੋਂ ਲੈ ਕੇ ਤੁਰੀ। ਮਹਿਤਾ ਕਾਲੂ ਅੱਜ ਤੋਂ ਬਾਅਦ ਨਾਨਕ ਨੂੰ ਕਦੇ ਝਿੜਕ ਕੇ ਨਾ ਦੇਖੀ। ਰਾਏ ਬੁਲਾਰ ਕਹਿੰਦਾ ਤੇਰੀਆਂ ਨਜ਼ਰਾਂ 'ਚ ਕੱਲਾ ਪੁੱਤ ਹੈ, ਮੈਂ ਤੈਨੂੰ ਅੱਜ ਇੰਨਾ ਦੱਸਣਾ ਚਾਹੁੰਦਾ, ਜਿੱਦੇ ਦਾ ਤਲਵੰਡੀ ਦੇ ਵਿੱਚ ਤੇਰਾ ਨਾਨਕ ਆਇਆ ਨਾ, ਮੇਰੇ ਬਾਪ ਦਾ ਨਾਮ ਰਾਏ। ਹਿਸਟਰੀ ਦੇ ਪੰਨੇ ਅਸਲ ਦੇ ਅੰਦਰ ਰਾਏ ਬੁਲਾਰ ਦੇ ਬਾਪ ਨੂੰ ਵੀ ਰਾਏ ਸ਼ਬਦ ਵਰਤਿਆ ਜਾਂਦਾ ਸੀ, ਪਰ ਬਹੁਤ ਇਤਿਹਾਸਕਾਰਾਂ ਨੇ ਅੱਬਾ ਦਾ ਨਾਮ ਨਹੀਂ ਲਿਖਿਆ। ਭੋਈ ਦਾ ਅਰਥ ਹੁੰਦਾ ਜ਼ਮੀਨ ਤੇ ਤਲ ਵਾਲੀ, ਤੇ ਉਹਦਾ ਨਾਮ ਹੀ ਤਲਵੰਡੀ ਤਾਂ ਕਰਕੇ ਪਿਆ ਸੀ। ਪਰ ਰਾਏ ਬੁਲਾਰ ਨੇ ਅੱਜ ਭਰੀ ਸਭਾ ਅੰਦਰ ਇੱਕੋ ਗੱਲ ਕਹੀ, ਕਹਿੰਦਾ ਮੇਰੇ ਬਾਪ ਕਰਕੇ, ਮੇਰੇ ਪੁਰਖਿਆਂ ਕਰਕੇ ਰਾਏ ਭੋਏ ਦੀ ਤਲਵੰਡੀ ਸੀ, ਪਰ ਅੱਜ ਮੈਂ ਤੈਨੂੰ ਦੱਸਣਾ ਚਾਹੁੰਦਾ, ਅੱਜ ਇਹ ਰਾਏ ਭੋਏ ਦੀ ਤਲਵੰਡੀ ਨਹੀਂ, ਅੱਜ ਤੋਂ ਬਾਅਦ ਇਹਦਾ ਨਾਮ ਵੀ ਨਨਕਾਣਾ। ਨਨਕਾਣੇ ਦਾ ਅਰਥ ਹੁੰਦਾ ਜਿਹਦੇ ਆਇਆਂ ਜੱਗ ਨੂੰ ਤਾਰਨ ਵਾਲਾ ਹੋਵੇ।
ਜਿਹਦੇ ਆਇਆਂ ਚਾਨਣ। ਅੱਜ ਮੈਂ ਤੈਨੂੰ ਦੱਸਣਾ ਚਾਹੁੰਦਾ, ਨਾਨਕ ਦੇ ਆਇਆਂ ਕਰਕੇ ਅੱਜ ਇਹ ਨਨਕਾਣਾ ਬਣਿਆ। ਨਨਕਾਣੇ ਦਾ ਅਰਥ ਹੈ ਨਾਨਕ ਦਾ ਆਉਣ ਵਾਲਾ ਸਥਾਨ। ਤੇ ਅੱਜ ਤੋਂ ਬਾਅਦ ਤੂੰ ਉਹਨੂੰ ਕਦੀ ਨਾ ਝਿੜਕੀ। ਇਹਨਾਂ ਗੱਲਾਂ ਦਾ ਜਦੋਂ ਖਦਸ਼ਾ ਰਾਏ ਬੁਲਾਰ ਨੇ ਮਹਿਤਾ ਕਾਲੂ ਨੂੰ ਕਿਹਾ, ਲੈ ਮੇਰੇ ਕੋਲੋਂ ਰੁਪਏ ਲੈ ਕੇ ਜ਼ਬਰਦਸਤੀ ਦਿੱਤੇ। ਇਤਿਹਾਸ ਦੇ ਪੰਨੇ ਕਹਿੰਦੇ ਰਾਏ ਬੁਲਾਰ ਦੇ ਕੋਲੋਂ ਮਹਿਤਾ ਕਾਲੂ ਜਦੋਂ ਘਰ ਵਾਪਸ ਪਰਤਿਆ, ਮਹਿਤਾ ਕਾਲੂ ਜੀ ਹੁਣ ਮਾਤਾ ਤ੍ਰਿਪਤਾ ਦੇ ਨਾਲ ਗੱਲ ਵੀ ਕਰਦੇ ਪਏ ਆ, ਬੇਬੇ ਨਾਨਕੀ ਨੂੰ ਵੀ ਹੁਣ ਕਹਿੰਦੇ ਪਏ ਆ, ਧੀਏ ਮੈਂ ਬਹੁਤ ਪਿਆਰ ਕਰਦਾ ਹਾਂ, ਪਰ ਮੈਂ ਏਦਾਂ ਦਾ ਨਾਨਕ ਨੂੰ ਦੇਖਣਾ ਚਾਹੁੰਦਾ ਜਿੱਦਾਂ ਦੇ ਰੁਤਬੇ ਤੇ ਮੈਂ ਆ। ਕਿਉਂਕਿ ਰਾਏ ਬੁਲਾਰ ਨੇ ਹੁਣ ਏਦਾਂ ਦੇ ਸ਼ਬਦ ਕਹਿ ਦਿੱਤੇ, ਤੇਰੇ ਘਰ ਅੰਦਰ ਕਿਸ ਗੱਲ ਦੀ ਕਮੀ ਆ? ਤੇਰੇ ਘਰ ਅੰਦਰ ਅਨਾਜ ਦੀ ਕੋਈ ਕਮੀ ਨਹੀਂ, ਤੇਰੇ ਘਰ ਅੰਦਰ ਧਨ ਦੌਲਤ ਦੀ ਕੋਈ ਕਮੀ ਨਹੀਂ ਆ, ਫਿਰ ਵੀ ਤੂੰ ਇੰਨੀਆਂ ਝਿੜਕਾਂ। ਆਖਰਕਾਰ ਰਾਏ ਬੁਲਾਰ ਗੁਰੂ ਨਾਨਕ ਸਾਹਿਬ ਦੀ ਹਸਤੀ ਨੂੰ ਇਹ ਜਾਣ ਕੇ ਕਹਿੰਦੇ ਮਹਿਤਾ ਕਾਲੂ ਨੂੰ, ਮਹਿਤਾ ਕਾਲੂ ਯਾਦ ਰੱਖੀ, ਤੇਰੀਆਂ ਨਜ਼ਰਾਂ 'ਚ ਕੱਲਾ ਨਾਨਕ ਹੈ, ਪਰ ਮੈਂ ਤੈਨੂੰ ਦੱਸਣਾ ਚਾਹੁੰਦਾ ਤੇਰਾ ਨਾਨਕ ਜਗਤ ਨੂੰ ਤਾਰਨ ਵਾਸਤੇ ਆਇਆ। ਤੇ ਭਾਈ ਗੁਰਦਾਸ ਸਾਹਿਬ ਤਾਂ।